ਸਟਾਰਟ। ਸੋਸ਼ਲ ਮੀਡੀਆ ਦੇ ਦੌਰ ਵਿੱਚ ਝੂਠੀਆਂ ਖਬਰਾਂ ਦਾ ਟਾਕਰਾ ਕਰਨਾ ਅਹਿਮ ਹੈ ਡੰਡੀ। ਟਕਰਾਅ ਦੇ ਸਮਿਆਂ ਵਿੱਚ ਮਨਘੜਤ ਦਾਅਵਿਆਂ ਤੇ ਝੂਠੀਆਂ ਰਿਪੋਰਟਾਂ ਦਾ ਪਰਦਾਫਾਸ਼ ਕਰਨ ਦੀ ਅਹਿਮੀਅਤ ਨੂੰ ਘਟਾ ਕੇ ਨਹੀਂ ਦੇਖਿਆ ਜਾ ਸਕਦਾ ਡੰਡੀ। ਇਸ ਤਰ੍ਹਾਂ ਲੋਕਾਂ ਦੇ ਭਰੋਸੇ ਨੂੰ ਬਹਾਲ ਕਰਨ ਲਈ ਤੱਥਾਂ ਦੀ ਪੜਤਾਲ ਜ਼ਰੂਰੀ ਹੋ ਜਾਂਦੀ ਹੈ ਡੰਡੀ। ਭਾਰਤ ਪਾਕਿਸਤਾਨ ਵਿੱਚ ਵਧੇ ਤਣਾਅ ਨੇ ਸਰਹੱਦ ਪਾਰੋਂ ਡਿਜੀਟਲ ਕੂੜ ਪ੍ਰਚਾਰ ਦੀ ਹਨੇਰੀ ਲਿਆ ਦਿੱਤੀ ਹੈ ਡੰਡੀ। ਇਹ ਸੋਸ਼ਲ ਮੀਡੀਆ ਅਕਾਊਂਟ ਇੱਕ ਪਾਸੇ ਜਿੱਥੇ ਤੱਥਾਂ ਨੂੰ ਤੋੜਨ ਮਰੋੜਨ ਅਤੇ ਜਨਤਕ ਰਾਏ ਨੂੰ ਹਥਿਆਰ ਬਣਾਉਣ ਲਈ ਵਰਤੇ ਜਾ ਰਹੇ ਹਨ, ਉੱਥੇ ਦੂਜੇ ਪਾਸੇ ਸਹਿਮ ਵੀ ਫੈਲਾ ਰਹੇ ਹਨ ਡੰਡੀ। ਭਾਰਤ ਵਿੱਚ ਕੇਂਦਰ ਸਰਕਾਰ ਨੇ ਮੁੱਖ ਧਾਰਾ ਦੇ ਮੀਡੀਆ ਅਦਾਰਿਆਂ ਅਤੇ ਆਜ਼ਾਦ ਖ਼ਬਰ ਪਲੇਟਫਾਰਮਾਂ ਲਈ ਫੌਰੀ ਸੁਝਾਅ ਤੇ ਹਦਾਇਤਾਂ ਜਾਰੀ ਕੀਤੀਆਂ ਹਨ। ਦੱਸਿਆ ਗਿਆ ਹੈ ਕਿ ਕਿਸ ਚੀਜ਼ ਤੋਂ ਬਚਾਅ ਰੱਖਣਾ ਹੈ ਡੰਡੀ। ਸੁਨੇਹਾ ਸਾਫ਼ ਹੈ, ਤੱਥਾਂ ਨਾਲ ਜੁੜੇ ਰਹੋ ਤੇ ਕਿਸੇ ਵੀ ਕਿਸਮ ਦੀ ਜਾਣਕਾਰੀ ਅੱਗੇ ਰੱਖਣ ਤੋਂ ਪਹਿਲਾਂ ਪੁਸ਼ਟੀ ਕਰੋ ਡੰਡੀ। ਫਿਰ ਵੀ ਸਭ ਤੋਂ ਪਹਿਲਾਂ ਰਿਪੋਰਟ ਕਰਨ ਦੀ ਕਾਹਲੀ ਵਿੱਚ ਕਈ ਮੌਕਿਆਂ 'ਤੇ ਭੁੱਲ ਹੋ ਰਹੀ ਹੈ ਅਤੇ ਝੂਠੇ ਦਾਅਵੇ ਤੇ ਤਸਵੀਰਾਂ ਉਭਾਰੀਆਂ ਜਾ ਰਹੀਆਂ ਹਨ ਡੰਡੀ। ਪਿਛਲੇ ਇੱਕ ਦੋ ਦਿਨਾਂ ਵਿੱਚ ਇਸ ਤਰ੍ਹਾਂ ਦੀਆਂ ਕਈ ਘਟਨਾਵਾਂ ਸਾਹਮਣੇ ਆ ਚੁੱਕੀਆਂ ਹਨ, ਜਿੱਥੇ ਬਿਨਾਂ ਤੱਥਾਂ ਤੋਂ ਸੋਸ਼ਲ ਮੀਡੀਆ ਦੇ ਹਵਾਲੇ ਨਾਲ ਬਿਲਕੁਲ ਝੂਠੀ ਜਾਣਕਾਰੀ ਪਰੋਸੀ ਗਈ ਹੈ ਡੰਡੀ। ਕਈ ਥਾਈਂ ਮੁੱਖ ਧਾਰਾ ਦੇ ਮੀਡੀਆ ਨੇ ਵੀ ਗਲਤੀਆਂ ਕੀਤੀਆਂ ਹਨ ਡੰਡੀ। ਸੂਚਨਾ ਨੂੰ ਜ਼ਿੰਮੇਵਾਰ ਢੰਗ ਨਾਲ ਖਪਾਉਣਾ ਤੇ ਫੈਲਾਉਣਾ ਸੌਖੇ ਕੰਮ ਨਹੀਂ ਹਨ ਡੰਡੀ। ਇਸ ਲਈ ਦਿਮਾਗ ਲਾਉਣ ਦੀ ਲੋੜ ਪੈਂਦੀ ਹੈ ਤੇ ਜੋ ਪੇਸ਼ ਕੀਤਾ ਜਾ ਰਿਹਾ ਹੈ, ਉਸ ਨੂੰ ਧੀਰਜ ਨਾਲ ਪੜ੍ਹਨ ਦੀ ਵੀ ਜ਼ਰੂਰਤ ਹੈ ਡੰਡੀ। ਜਾਪਦਾ ਹੈ ਕਿ ਦੋਵਾਂ ਦੀ ਕਮੀ ਹੈ, ਕਿਉਂਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਰਾਹੀਂ ਬਣ ਰਹੇ ਵੀਡੀਓ ਤੇ ਗੁੰਮਰਾਹਕੁੰਨ ਸੰਦੇਸ਼ ਬਿਨਾਂ ਸੋਚ ਵਿਚਾਰ ਤੋਂ ਸਵੀਕਾਰੇ ਜਾ ਰਹੇ ਹਨ। ਇਸ ਨਾਲ ਬਦਹਵਾਸੀ ਤੇ ਹੜਬੜੀ ਫੈਲਦੀ ਹੈ। ਭਾਰਤ ਸਰਕਾਰ ਨੇ ਮਾਈਕਰੋ ਬਲਾਗਿੰਗ ਵੈੱਬਸਾਈਟ ਐਕਸ, ਪਹਿਲਾਂ ਟਵਿੱਟਰ, ਨੂੰ 8000 ਅਕਾਊਂਟ ਬੰਦ ਕਰਨ ਲਈ ਕਿਹਾ ਹੈ। ਪਰ ਵਿਆਪਕ ਇੰਟਰਨੈੱਟ ਸੰਸਾਰ ਵਿੱਚ ਅਜੇ ਵੀ ਕਮਜ਼ੋਰੀਆਂ ਦਾ ਲਾਹਾ ਲੈਣ ਤੇ ਝੂਠ ਫੈਲਾਉਣ ਦੀ ਕਾਫ਼ੀ ਗੁੰਜਾਇਸ਼ ਹੈ। ਇਸ ਲਈ ਹਰੇਕ ਜਾਣਕਾਰੀ ਉਪਲਬਧ ਕਰਾਉਣ ਵਾਲੇ ਤੇ ਸੂਚਨਾ ਨੂੰ ਦੇਖਣ ਵਾਲੇ ਲਈ ਵੀ ਇਹ ਜ਼ਰੂਰੀ ਬਣ ਜਾਂਦਾ ਹੈ ਕਿ ਉਹ ਸੰਜਮ ਵਰਤੇ ਅਤੇ ਕਿਸੇ ਵੀ ਚੀਜ਼ ਨੂੰ ਬੱਸ ਐਵੇਂ ਹੀ ਸਵੀਕਾਰ ਕੇ ਨਾ ਬੈਠ ਜਾਵੇ। ਵਿਦੇਸ਼ ਸਕੱਤਰ ਤੇ ਦੋ ਮਹਿਲਾ ਫੌਜੀ ਅਧਿਕਾਰੀਆਂ ਦੀ ਸਾਂਝੀ ਪ੍ਰੈਸ ਕਾਨਫਰੰਸ ਨੇ ਇੱਕ ਤਰ੍ਹਾਂ ਦਾ ਮਿਆਰ ਸਥਾਪਿਤ ਕੀਤਾ ਹੈ। ਦੇਸ਼ ਤੇ ਅਸਲ ਵਿੱਚ ਦੁਨੀਆ ਨੂੰ ਜੋ ਜਾਣਨ ਦੀ ਲੋੜ ਹੈ, ਉਸ ਬਾਰੇ ਵੇਰਵਿਆਂ ਸਹਿਤ ਸਟੀਕ ਜਾਣਕਾਰੀ ਦਿੱਤੀ ਜਾਂਦੀ ਹੈ। ਆਓ ਤੱਥਾਂ ਨਾਲ ਜੁੜੀਏ।